ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਵਾਲ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਚੋਣ ਕਮਿਸ਼ਨ ਨੇ ਕੀਤਾ ਤਰਨਤਾਰਨ ਜ਼ਿਮਨੀ ਚੋਣਾਂ ਦਾ ਐਲਾਨ, 11 ਨਵੰਬਰ ਨੂੰ ਹੋਵੇਗੀ VOTING, 14 ਨਵੰਬਰ ਨੂੰ ਆਉਣਗੇ ਨਤੀਜੇ। ਰਾਜ ਸਭਾ ਲਈ ਆਪ ਦੇ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪ੍ਰਤਾਪ ਬਾਜਵਾ ਨੇ ਸਾਧੇ ਨਿਸ਼ਾਨੇ, ਕਿਹਾ ਹੁਣ ਆਪ ਵਾਲੇ ਸਭ ਕੁਝ ਹੜੱਪ ਲੈਣਗੇ। ਐਸਜੀਪੀਸੀ ਨੇ ਵਿਦੇਸ਼ ਮੰਤਰੀ ਨੂੰ ਲਿਖੀ ਚਿੱਠੀ, ਅਮਰੀਕਾ ਦੇ ਸਖਤ ਫੈਸਲੇ ਦਾ ਕਰ ਰਹੇ ਵਿਰੋਧ। ਅਮਰੀਕਾ ਦੇ ਵੱਲੋਂ ਆਰਮੀ ਦੇ ਵਿੱਚ ਦਾੜ੍ਹੀ ਨਾ ਰੱਖਣ ਦਾ ਸੁਣਾਇਆ ਗਿਆ ਸੀ ਫਰਮਾਨ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਰਨਤਾਰਨ ਜ਼ਿਮਨੀ ਚੋਣ ਦੀ, ਜਿਸ ਦੀ ਤਾਰੀਖ ਦਾ ਐਲਾਨ ਹੋ ਚੁੱਕਾ ਹੈ। ਦੱਸ ਦਈਏ ਕਿ ਭਾਰਤ ਦੇ ਚੋਣ ਕਮਿਸ਼ਨ ਨੇ ਅੱਜ ਤਰਨਤਾਰਨ ਜ਼ਿਮਨੀ ਚੋਣ ਦੀ ਮਿਤੀ ਦਾ ਐਲਾਨ ਕਰ ਦਿੱਤਾ ਹੈ। ਸੋ ਦੱਸ ਦਈਏ ਕਿ VOTING 11 ਨਵੰਬਰ ਨੂੰ ਹੋਏਗੀ ਤੇ 14 ਨਵੰਬਰ ਨੂੰ ਨਤੀਜੇ ਐਲਾਨੇ ਜਾਣਗੇ। ਸੋ ਸਾਰੀਆਂ ਪ੍ਰਮੁੱਖ ਪਾਰਟੀਆਂ ਨੇ ਚੋਣ ਐਲਾਨ ਤੋਂ ਪਹਿਲਾਂ ਹੀ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਸੋ ਚੋਣਾਂ ਦੇ ਐਲਾਨੇ ਜਾਣ ਦੇ ਨਾਲ ਹੀ ਚੋਣ ਜ਼ਾਬਤਾ ਵੀ ਲਾਗੂ ਹੋ ਗਿਆ ਹੈ। ਸੋ ਜੇਕਰ ਗੱਲ ਕੀਤੀ ਜਾਏ ਆਪ ਦੀ, ਸੋ ਆਪ ਨੇ ਦਲ ਬਦਲੂ ਨੂੰ ਮੌਕਾ ਦਿੱਤਾ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ Bhagwant Maan ਨੇ ਪਿਛਲੇ ਸ਼ੁੱਕਰਵਾਰ ਨੂੰ ਹਰਮੀਤ ਸੰਧੂ ਨੂੰ ਉਮੀਦਵਾਰ ਵਜੋਂ ਐਲਾਨਿਆ ਸੀ। ਉਹ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਿਲ ਹੋ ਗਏ ਨੇ। ਇਸ ਤੋਂ ਇਲਾਵਾ ਕਾਂਗਰਸ ਨੇ ਇੱਕ ਰਵਾਇਤੀ ਨੇਤਾ ਚੁਣਿਆ ਹੈ। ਸੋ ਕਾਂਗਰਸ ਨੇ ਇਸ ਹਲਕੇ ਤੋਂ ਕਰਨਵੀਰ ਸਿੰਘ ਬੁਰਜ ਨੂੰ ਉਮੀਦਵਾਰ ਬਣਾਇਆ ਹੈ ਤੇ ਨਾਲ ਹੀ ਬੁਰਜ ਕਾਂਗਰਸ ਕਿਸਾਨ ਸੈੱਲ ਦੇ ਉਪ ਪ੍ਰਧਾਨ ਰਹਿ ਚੁੱਕੇ ਨੇ ਅਤੇ ਜ਼ਿਲ੍ਹੇ ਦੇ ਇੱਕ ਸੀਨੀਅਰ ਕਾਂਗਰਸੀ ਆਗੂ ਵੀ ਨੇ। ਸੋ ਉਹਨਾਂ ਨੇ ਕਾਂਗਰਸ ਕਿਸਾਨ ਸੈੱਲ ਦੇ ਸੂਬਾਈ ਉਪ ਪ੍ਰਧਾਨ ਵਜੋਂ ਵੀ ਸੇਵਾ ਨਿਭਾਈ ਹੈ ਤੇ ਬੁਰਜ ਤਰਨਤਾਰਨ ਖੇਤਰ ਤੋਂ ਨੇ। ਇਸ ਤੋਂ ਇਲਾਵਾ ਭਾਜਪਾ ਨੇ ਸਾਬਕਾ ਅਕਾਲੀ ਨੂੰ ਵੀ ਟਿਕਟ ਦਿੱਤੀ ਹੈ। ਸੋ ਇੱਥੇ ਭਾਜਪਾ ਨੇ ਵੀ ਹਰਜੀਤ ਸਿੰਘ ਸੰਧੂ ਨੂੰ ਨਾਮਜ਼ਦ ਕੀਤਾ ਹੈ, ਜੋ ਕਿ ਸਾਬਕਾ ਅਕਾਲੀ ਅਤੇ ਯੂਥ ਅਕਾਲੀ ਆਗੂ ਸੀ। ਸੋ ਇੱਥੇ ਦੱਸ ਦਈਏ ਕਿ ਉਹ ਦਸੰਬਰ ਦੇ ਵਿੱਚ 2022 ਤੋਂ ਭਾਜਪਾ ਤਰਨਤਾਰਨ ਜ਼ਿਲ੍ਹਾ ਪ੍ਰਧਾਨ ਵਜੋਂ ਸੇਵਾ ਨਿਭਾ ਰਹੇ ਸੀ ਤੇ ਉਹਨਾਂ ਨੂੰ ਸਥਾਨਕ ਰਾਜਨੀਤੀ ਅਤੇ ਸੰਗਠਨ ਤੇ ਮਜ਼ਬੂਤ ਪਕੜ ਹੈ, ਇਹ ਮੰਨਿਆ ਜਾ ਰਿਹਾ ਹੈ। ਸੋ ਉਹਨਾਂ ਨੇ ਆਪਣੇ ਰਾਜਨੀਤਿਕ ਕਰੀਅਰ ਦੇ ਵਿੱਚ 2007 ਵਿੱਚ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਨਾਲ ਸ਼ੁਰੂਆਤ ਕੀਤੀ ਸੀ ਤੇ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਸੀ। ਇਸ ਤੋਂ ਇਲਾਵਾ ਅਕਾਲੀ ਦਲ ਨੇ ਆਜ਼ਾਦ ਗਰੁੱਪ ਦੇ ਨਾਲ ਹੱਥ ਮਿਲਾਇਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਤਰਨਤਾਰਨ ਉਪ ਚੋਣ ਦੇ ਲਈ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਉਮੀਦਵਾਰ ਨਾਮਜ਼ਦ ਕੀਤਾ ਹੈ। ਸੋ ਉਹ ਆਜ਼ਾਦ ਗਰੁੱਪ ਦੀ ਇੱਕ ਪ੍ਰਮੁੱਖ ਨੇਤਾ ਵਜੋਂ ਜਾਣੇ ਜਾ ਰਹੇ ਨੇ। ਸੋ ਉਹਨਾਂ ਦੀ ਅਗਵਾਈ ਦੇ ਹੇਠਾਂ ਸਥਾਨਕ ਸਮੂਹ ਅਤੇ ਸਥਾਨਕ ਸੰਸਥਾਵਾਂ ਦੀਆਂ ਚੋਣਾਂ ਲੜੀਆਂ, ਜਿਸ ਦੇ ਨਤੀਜੇ ਵਜੋਂ 43 ਸਰਪੰਚਾਂ, 8 ਨਗਰ ਕੌਂਸਲ ਕੌਂਸਲਰਾਂ ਅਤੇ ਕਈ ਸਾਬਕਾ ਚੇਅਰਮੈਨਾਂ ਦਾ ਸਮਰਥਨ ਪ੍ਰਾਪਤ ਹੋਇਆ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਕਾਫੀ ਹੱਦ ਤੱਕ ਮਜ਼ਬੂਤ ਕੈਂਡੀਡੇਟ ਇਹ ਵੀ ਮੰਨੇ ਜਾ ਰਹੇ ਨੇ। ਸੋ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਥੇ ਕਿਤੇ ਨਾ ਕਿਤੇ ਆਪਣੇ ਉਮੀਦਵਾਰ ਉਤਾਰੇ ਗਏ ਨੇ। ਤੇ ਹੁਣ ਗੱਲ ਕਰਦੇ ਆ SDRF ਫੰਡਾਂ ਦੀ। ਜੀ ਹਾਂ, ਜਿਸ ਤੇ ਇੱਕ ਵਾਰ ਫਿਰ ਤੋਂ Aam Aadmi Party ਘਿਰੀ ਹੈ ਤੇ ਪੰਜਾਬ ਬੀਜੇਪੀ ਨੇ ਮੁੜ ਤੋਂ ਉਹਨਾਂ ਤੇ ਸਵਾਲ ਚੁੱਕੇ ਨੇ। ਦੱਸ ਦਈਏ ਕਿ ਇੱਥੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਬੀਜੇਪੀ ਦੀ, ਤਾਂ ਉਹਨਾਂ ਦੇ ਵੱਲੋਂ ਮੁੜ ਤੋਂ SDRF ਫੰਡਾਂ ਨੂੰ ਲੈ ਕੇ ਕੁਝ ਲਿਖਿਆ ਗਿਆ ਹੈ। ਸੋ ਇੱਥੇ Aam Aadmi Party ਤੇ ਮੁੜ ਤੋਂ ਨਿਸ਼ਾਨੇ ਸਾਧੇ ਗਏ ਨੇ, ਜਿਸ ਦੇ ਵਿੱਚ ਲਿਖਿਆ ਗਿਆ ਕਿ ਆਖਿਰਕਾਰ ਸੱਚ ਸਾਹਮਣੇ ਆ ਹੀ ਗਿਆ ਹੈ। Aam Aadmi Party ਦੀ ਸਰਕਾਰ ਨੇ 12,000 ਕਰੋੜ ਦੇ ਰਾਜ ਆਫਤ ਪ੍ਰਕਿਰਿਆ ਫੰਡ ਨੂੰ ਬੇਸ਼ਰਮੀ ਦੇ ਨਾਲ ਲੁੱਟਿਆ। ਸੋ ਇਸ ਫੰਡ ਦੇ ਲਈ ਵੱਖਰਾ ਖਾਤਾ ਨਹੀਂ ਬਣਾਇਆ ਗਿਆ ਅਤੇ ਪੈਸਾ ਸਿੱਧਾ ਰੋਜ਼ਾਨਾ ਦੇ ਸਰਕਾਰੀ ਖਰਚਿਆਂ ਦੇ ਵਿੱਚ ਉਡਾ ਦਿੱਤਾ ਗਿਆ ਅਤੇ ਇਹਨਾਂ ਰੋਜ਼ਾਨਾ ਦੇ ਸਰਕਾਰੀ ਖਰਚਿਆਂ ਦੇ ਵਿੱਚ ਅਰਵਿੰਦ ਮੀਡੀਆ ਰਿਪੋਰਟਾਂ ਅਨੁਸਾਰ ਰਾਜ ਕੋਲ SDRF ਦੇ ਵਿੱਚ 9041.74 ਕਰੋੜ ਰੁਪਏ ਸਨ। ਸੋ ਇੱਥੇ ਦੱਸ ਦਈਏ ਕਿ ਦਰਅਸਲ ਮੀਡੀਆ ਰਿਪੋਰਟਾਂ ਜਿਹੜੀਆਂ ਨੇ ਕੁਝ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 2025 ਤੋਂ 26 ਤੱਕ ਬਾਅਦ ਦੇ ਜਿਹੜੇ ਵਾਧੇ ਨੇ ਉਹਨਾਂ ਨੂੰ ਦਰਸਾਇਆ ਗਿਆ ਤੇ ਨਾਲ ਹੀ ਵਿੱਤ ਮੰਤਰੀ ਹਰਪਾਲ ਚੀਮਾ ਨੇ ਵਿਧਾਨ ਸਭਾ ਦੇ ਹਾਲੀਆ ਵਿਸ਼ੇਸ਼ ਸੈਸ਼ਨ ਨੂੰ ਦੱਸਿਆ ਹੈ ਕਿ 2017 ਅਤੇ 2022 ਦੇ ਵਿਚਕਾਰ ਪੰਜਾਬ ਨੂੰ 2061 ਕਰੋੜ ਰੁਪਏ ਪ੍ਰਾਪਤ ਹੋਏ, ਜਿਸ ਵਿੱਚੋਂ ਕਾਂਗਰਸ ਸਰਕਾਰ ਨੇ 1678 ਕਰੋੜ ਰੁਪਏ ਖਰਚ ਕੀਤੇ ਕਿ ਪਿਛਲੇ 3 ਸਾਲਾਂ ਦੇ ਵਿੱਚ ਇਸ ਨੂੰ 1582 ਕਰੋੜ ਰੁਪਏ ਪ੍ਰਾਪਤ ਹੋਏ ਤੇ ਕਰੋੜਾਂ ਰੁਪਏ ਜਿਸ ਦੇ ਵਿੱਚੋਂ 669 ਜਿਹੜਾ ਕਹਿ ਸਕਦੇ ਆ ਕਰੋੜ ਰੁਪਏ ਵਰਤੇ ਗਏ ਨੇ। ਸੋ ਇੱਥੇ ਦੱਸ ਦਈਏ ਕਿ ਹਾਲਾਂਕਿ ਇੱਥੇ ਮੀਡੀਆ ਰਿਪੋਰਟਾਂ ਦੇ ਵਿੱਚ ਲਿਖਿਆ ਹੋਇਆ ਕਿ SDRF ਖਰਚਿਆਂ ਦੇ ਲਈ ਇੱਕ ਵੱਖਰਾ ਖਾਤਾ ਨਹੀਂ ਰੱਖਿਆ ਗਿਆ, ਹਾਲਾਂਕਿ ਰਿਕਾਰਡ ਲੇਜ਼ਰ ਦੇ ਵਿੱਚ ਉਪਲਬਧ ਇਹ ਚੀਜ਼ਾਂ ਨੇ, ਪਰ ਪੈਸੇ ਨੂੰ ਜਨਰਲ ਪੂਲ ਦੇ ਵਿੱਚ ਰੱਖਿਆ ਗਿਆ ਸੀ ਅਤੇ ਰੂਟੀਨ ਖਰਚਿਆਂ ਨੂੰ ਪੂਰਾ ਕਰਨ ਦੇ ਲਈ ਖਰਚ ਕੀਤਾ ਗਿਆ ਹੈ। ਸੋ ਇੱਥੇ ਕੈਗ ਦੀ ਰਿਪੋਰਟ ਦੇ ਵਿੱਚ ਵੀ ਲਿਖਿਆ ਹੋਇਆ ਕਿ SDRF ਨੂੰ ਮਿਲਣ ਵਾਲੀ ਰਕਮ ਇਸ ਦੇ ਨਿਵੇਸ਼ਾਂ ਤੇ ਕਮਾਈ ਗਈ ਆਮਦਨ ਦੇ ਨਾਲ ਕੇਂਦਰ ਸਰਕਾਰ ਦੀਆਂ ਤਾਰੀਖਾਂ ਵਾਲੀਆਂ ਪ੍ਰਭੂਤੀਆਂ, ਨਿਲਾਮ ਕੀਤੇ ਗਏ ਖਜ਼ਾਨਾ ਬਿੱਲਾਂ ਅਤੇ ਅਨੁਸੂਚਿਤ ਵਪਾਰਕ ਬੈਂਕਾਂ ਦੇ ਵਿੱਚ ਹੋਰ ਵਿਆਜ ਕਮਾਈ ਜਮ੍ਹਾਂ ਰਾਸ਼ੀਆਂ ਦੇ ਵਿੱਚ ਨਿਵੇਸ਼ ਕੀਤੀ ਜਾਣੀ ਹੈ। ਸੋ ਇੱਥੇ ਲਗਭਗ ਕਹਿ ਸਕਦੇ ਹਾਂ ਕਿ ਇਹ ਮੀਡੀਆ ਰਿਪੋਰਟ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਇਸ ਦੇ ਵਿੱਚ ਵੀ ਇਹਨਾਂ ਫੰਡਾਂ ਨੂੰ ਲੈ ਕੇ ਗੱਲ ਆਖੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਅੱਜ ਪੰਜਾਬ ਬੀਜੇਪੀ ਦੇ ਵੱਲੋਂ ਇਹ ਸਵਾਲ ਮੁੜ ਤੋਂ ਚੁੱਕੇ ਗਏ ਨੇ। ਤੇ ਉਧਰ ਰਾਜਸਭਾ ਸੀਟ ਦੇ ਉੱਤੇ ਵੀ ਵਿਵਾਦ ਹੋਇਆ। ਜੀ ਹਾਂ, ਦਰਅਸਲ Aam Aadmi Party ਦੇ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਵੀ Bhagwant Maan ਤੇ ਨਿਸ਼ਾਨੇ ਸਾਧੇ ਨੇ। ਰਾਜਸਭਾ ਦੀ ਖਾਲੀ ਪਈ ਸੀਟ ਦੇ ਲਈ ਆਪ ਦੇ ਵੱਲੋਂ ਰਾਜਿੰਦਰ ਗੁਪਤਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ, ਪਰ ਉਮੀਦਵਾਰ ਦੇ ਨਾਂ ਦੇ ਉੱਤੇ ਸਿਆਸਤ ਕਾਫੀ ਭਖ ਗਈ ਹੈ। ਸੋ ਦੱਸ ਦਈਏ ਕਿ ਪ੍ਰਤਾਪ ਬਾਜਵਾ ਦੇ ਵੱਲੋਂ ਇੱਥੇ ਆਪ ਤੇ ਸਵਾਲ ਚੁੱਕੇ ਗਏ ਨੇ ਤੇ ਨਾਲ ਹੀ ਜਿਸ ਦੇ ਵਿੱਚ ਉਹਨਾਂ ਇਹ ਵੀ ਕਿਹਾ ਕਿ ਇੱਕ ਉਦਯੋਗਪਤੀ ਨੂੰ Aam Aadmi Party ਦੇ ਰਾਜਸਭਾ ਵਜੋਂ ਨਾਮਜ਼ਦ ਕਰਨਾ ਇਹ ਕਹਿੰਦਾ ਹੈ ਕਿ ਇਹ ਸਭ ਕੁਝ ਅਤੇ ਪੈਸੇ ਹੜੱਪ ਲੈਣਗੇ, ਉਹ ਵੀ ਕਿਸੇ ਵੀ ਤਰੀਕੇ ਨਾਲ। ਸੋ ਅੱਗੇ ਬਾਜਵਾ ਨੇ ਕਿਹਾ ਕਿ ਸਰਕਾਰੀ ਜ਼ਮੀਨ ਵੇਚੋ, ਜਨਤਕ ਜਾਇਦਾਦਾਂ ਨੂੰ ਵੇਚੋ ਅਤੇ ਕੱਲ੍ਹ ਨੂੰ ਮੁੱਖ ਮੰਤਰੀ ਦੀ ਕੁਰਸੀ ਤੱਕ ਵਿਕ ਸਕਦੀ ਹੈ। ਸੋ ਇੱਥੇ ਜਨਤਕ ਜ਼ਮੀਨ ਵੇਚਣ ਤੋਂ ਲੈ ਕੇ ਹਰ ਸਰੋਤ ਦਾ ਮੁਦਰੀਕਰਨ ਕਰਨ ਤੱਕ ਪੰਜਾਬ ਨਾਲ ਨਿੱਜੀ ਜਾਇਦਾਦ ਵਾਂਗ ਵਿਹਾਰ ਕੀਤਾ ਜਾ ਰਿਹਾ ਹੈ। ਅੱਗੇ ਉਹਨਾਂ ਕਿਹਾ ਕਿ Aam Aadmi Party ਦਾ ਸਿਰਫ ਇੱਕੋ ਹੀ ਮੋਟੋ ਹੈ, ਜੇਕਰ ਇਸ ਨੂੰ ਵੇਚਿਆ ਜਾ ਸਕਦਾ ਹੈ ਤਾਂ ਵੇਚ ਦਿਓ, ਯਾਨੀ ਕਿ ਜਿਹੜੀ ਚੀਜ਼ ਤੇ ਅੱਖ ਆ ਗਈ ਉਸ ਨੂੰ ਵੇਚ ਦਿੱਤਾ। ਸੋ ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੀਆਂ ਪ੍ਰਾਪਰਟੀਆਂ ਦੀ ਵਿਕਰੀ ਕੀਤੀ ਜਾਵੇਗੀ ਤੇ ਉੱਥੇ ਹੀ ਦੂਜੇ ਪਾਸੇ ਰਾਜਸਭਾ ਦੇ ਲਈ ਇੱਕ ਵੱਡੇ ਉਦਯੋਗਪਤੀ ਦਾ ਨਾਂ ਉਹਨਾਂ ਦੇ ਵੱਲੋਂ ਉਮੀਦਵਾਰ ਵਜੋਂ ਐਲਾਨ ਕੀਤੇ ਜਾਣ ਤੋਂ ਬਾਅਦ ਹੁਣ ਇਹ ਸਵਾਲ ਖੜ੍ਹਾ ਹੋ ਰਿਹਾ ਹੈ। ਇਸ ਤੋਂ ਪਹਿਲਾਂ ਸੁਖਪਾਲ ਖਹਿਰਾ ਦੇ ਵੱਲੋਂ ਵੀ ਮੁੱਖ ਮੰਤਰੀ Bhagwant Maan ਤੇ ਸਵਾਲ ਚੁੱਕੇ ਜਾ ਚੁੱਕੇ ਨੇ ਤੇ ਨਾਲ ਹੀ ਉਹਨਾਂ ਤੋਂ ਇੱਕ ਸਵਾਲ ਪੁੱਛਦਿਆਂ ਹੋਇਆਂ ਸੁਖਪਾਲ ਖਹਿਰਾ ਵੀ ਨਜ਼ਰ ਆਏ ਸੀ, ਜਿਸ ਵਿੱਚ ਉਹਨਾਂ ਵੱਲੋਂ ਮੁੱਖ ਮੰਤਰੀ Bhagwant Maan ਦੀ ਇੱਕ ਪੁਰਾਣੀ ਸਪੀਚ ਦਾ ਕਲਿੱਪ ਸਾਂਝਾ ਕੀਤਾ ਗਿਆ ਸੀ, ਜਿਸ ਵਿੱਚ ਖੁਦ ਮੁੱਖ ਮੰਤਰੀ Bhagwant Maan ਬੀਬੀ ਖਾਲੜਾ ਨੂੰ ਰਾਜਸਭਾ ਭੇਜਣ ਦੀ ਗੱਲ ਆਖ ਰਹੀ ਸੀ। ਸੋ ਇੱਥੇ ਸਵਾਲ ਇਹ ਸੀ ਕਿ ਬੀਬੀ ਖਾਲੜਾ ਨੂੰ ਉਹ ਇਸ ਵਾਰ ਰਾਜਸਭਾ ਭੇਜਣਗੇ ਜਾਂ ਨਹੀਂ, ਇਹ ਸੁਖਪਾਲ ਖਹਿਰਾ ਨੇ ਸਵਾਲ ਪੁੱਛਿਆ ਸੀ। ਪਰ ਇੱਥੇ ਇੱਕ ਵੱਡੇ ਉਦਯੋਗਪਤੀ ਦੇ ਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਮੋਹਰ ਲਗਾਈ ਗਈ, ਜੋ ਆਪਣੇ ਆਪ ਦੇ ਵਿੱਚ ਹੁਣ ਸਵਾਲ ਖੜ੍ਹੇ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਪੰਜਾਬ ਹੁਣ ਹੋਰ ਵੀ ਜ਼ਿਆਦਾ ਲੁੱਟਿਆ ਜਾ ਸਕਦਾ ਹੈ। ਤੇ ਹੁਣ ਗੱਲ ਕਰਦੇ ਹਾਂ SGPC ਦੀ, ਜਿਨ੍ਹਾਂ ਦੇ ਵੱਲੋਂ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ ਤੇ ਵੱਡੀ ਮੰਗ ਕਰ ਲਈ ਗਈ ਹੈ। ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਮਰੀਕਾ ਦੇ ਰੱਖਿਆ ਸਕੱਤਰ ਦੇ ਅਮਰੀਕੀ ਰੱਖਿਆ ਬਲਾਂ ਦੇ ਵਿੱਚ ਸਿੱਖਾਂ ਨੂੰ ਦਾੜ੍ਹੀ ਰੱਖਣ ਤੋਂ ਰੋਕਣ ਵਾਲੇ ਬਿਆਨ ਬਾਰੇ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੂੰ ਪੱਤਰ ਲਿਖ ਕੇ ਅਮਰੀਕਾ ਸਰਕਾਰ ਕੋਲ ਮਾਮਲਾ ਉਠਾ ਕੇ ਇਸ ਉੱਤੇ ਰੋਕ ਲਗਾਉਣ ਦੇ ਲਈ ਆਖਿਆ। ਸੋ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਫੈਸਲੇ ਦੇ ਨਾਲ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ, ਇਸ ਨੂੰ ਰੋਕਿਆ ਜਾਵੇ ਅਤੇ ਸਿੱਖਾਂ ਨੂੰ ਪਹਿਲਾਂ ਵਾਂਗ ਅਮਰੀਕਾ ਦੀ ਆਰਮੀ ਦੇ ਵਿੱਚ ਆਪਣੇ ਧਰਮ ਦਾ ਪਾਲਣ ਕਰਦਿਆਂ ਸੇਵਾਵਾਂ ਦੀ ਇਜਾਜ਼ਤ ਹੋਵੇ। ਸੋ ਦਫ਼ਤਰ ਤੋਂ ਜਾਰੀ ਬਿਆਨ ਦੇ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਅਮਰੀਕਾ ਸਰਕਾਰ ਦੇ ਅਧਿਕਾਰੀਆਂ ਦਾ ਅਜਿਹਾ ਬਿਆਨ ਸਿੱਖਾਂ ਦੀਆਂ ਪਰੰਪਰਾਵਾਂ ਤੇ ਮੌਲਿਕ ਅਧਿਕਾਰਾਂ ਨੂੰ ਅੱਖੋਂ ਪਰੋਖੇ ਕਰਨ ਵਾਲਾ ਹੈ। ਉਹਨਾਂ ਕਿਹਾ ਕਿ ਸਿੱਖਾਂ ਨੇ ਆਪਣੀ ਕਾਬਲੀਅਤ ਦੇ ਨਾਲ ਜਿੱਥੇ ਪੂਰੀ ਦੁਨੀਆ 'ਚ ਚੰਗੇ ਮੁਕਾਮ ਹਾਸਲ ਕੀਤੇ ਨੇ, ਉੱਥੇ ਹੀ ਅਮਰੀਕਾ ਦੇ ਵਿਕਾਸ ਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ ਅਤੇ ਅਮਰੀਕਾ ਦੀਆਂ ਸੈਨਾਵਾਂ ਦੇ ਵਿੱਚ ਸਿੱਖ ਆਪਣੀ ਡਿਊਟੀ ਪੂਰੀ ਲਗਨ ਦੇ ਨਾਲ ਕਰਦੇ ਰਹੇ ਨੇ। ਅਜਿਹੇ ਦੇ ਵਿੱਚ ਫੌਜ ਦੀ ਡਿਊਟੀ ਦੌਰਾਨ ਸਿੱਖਾਂ ਨੂੰ ਦਾੜ੍ਹੀ ਰੱਖਣ ਤੋਂ ਰੋਕਣ ਦਾ ਫੈਸਲਾ ਕਾਫੀ ਹੱਦ ਤੱਕ ਗਲਤ ਹੈ। ਸੋ ਐਡਵੋਕੇਟ ਧਾਮੀ ਨੇ ਕਿਹਾ ਕਿ ਸਿੱਖਾਂ ਵੱਲੋਂ ਆਪਣੇ ਕੇਸ ਨਾ ਕੱਟਣੇ ਆਪਣੇ ਗੁਰੂ ਸਾਹਿਬਾਨ ਅਤੇ ਧਰਮ ਪ੍ਰਤੀ ਵਚਨਬੱਧਤਾ ਹੈ ਅਤੇ ਅਮਰੀਕਾ ਦੇ ਰੱਖਿਆ ਮੰਤਰੀ ਵੱਲੋਂ ਸਿੱਖਾਂ ਨੂੰ ਦਾੜ੍ਹੀ ਰੱਖਣ ਤੋਂ ਰੋਕਣ ਦਾ ਕਾਨੂੰਨ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਹਮਲਾ ਹੈ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਯਹੂਦੀ ਲੋਕ ਜਿਹੜੇ ਨੇ, ਉਹਨਾਂ ਦੇ ਲਈ ਵੀ ਵੱਡੀ ਆਫਤ ਹੋ ਸਕਦਾ ਹੈ ਫੈਸਲਾ, ਸਿੱਖਾਂ ਦੇ ਲਈ ਵੱਡੀ ਆਫਤ ਹੋ ਸਕਦਾ ਹੈ ਤੇ ਨਾਲ ਹੀ ਮੁਸਲਿਮ ਲੋਕਾਂ ਦੇ ਲਈ ਵੀ ਵੱਡੀ ਆਫਤ ਹੋ ਸਕਦਾ ਹੈ, ਕਿਉਂਕਿ ਇਹ ਤਿੰਨੋਂ ਧਰਮ ਅਜਿਹੇ ਨੇ ਜਿਹੜੇ ਕਿ ਆਪਣੇ ਗ੍ਰੰਥਾਂ ਦੇ ਅਨੁਸਾਰ ਜਾਂ ਫਿਰ ਆਪਣੇ ਗੁਰੂਆਂ ਦੇ ਅਨੁਸਾਰ ਇੱਥੇ ਦਾੜ੍ਹੀ ਰੱਖਦੇ ਨੇ। ਸੋ ਜਿਹੜੇ ਆਪਣੀ ਦਾੜ੍ਹੀ ਨੂੰ ਨਹੀਂ ਕਦੀ ਕਟਵਾਉਂਦੇ, ਸੋ ਇੱਥੇ ਇਹ ਫੈਸਲਾ ਜਿਹੜਾ ਹੈ ਹੁਣ ਕਾਫੀ ਹੱਦ ਤੱਕ ਇਹਨਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਵਾਲਾ ਹੈ। ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।